ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਬੱਲੂਆਣਾ ਵਿਖੇ ਬੀਤੇ ਦਿਨੀ ਹੋਏ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਸ ਬਾਬਤ ਜਾਣਕਾਰੀ ਦਿੰਦੇ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਦੋ ਫਰਵਰੀ ਨੂੰ ਇੱਕ ਮੁਕੱਦਮਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਇਹ ਸ਼ਿਕਾਇਤ ਦਿੱਤੀ ਗਈ ਸੀ ਕਿ ਇੱਕ ਵਿਅਕਤੀ ਜਿਸ ਜੋ ਕਿ ਵਿਦੇਸ਼ ਦੇ ਵਿੱਚ ਹੈ, ਜਿਸ ਦੇ ਵੱਲੋਂ ਬਾਹਰੋਂ ਪੈਸੇ ਦੇ ਕੇ ਇਸ ਵਿਅਕਤੀ ਸੁਖਰਾਜ ਦਾ ਕਤਲ ਕਰਵਾਇਆ ਗਿਆ। ਤਾਂ ਇਸੇ ਮਾਮਲੇ ਦੇ ਵਿੱਚ ਜਦ ਪੁਲਿਸ ਨੇ ਤਫਤੀਸ਼ ਕੀਤੀ ਹੈ ਤਾਂ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਤੇ ਇੰਟਰੋਗੇਸ਼ਨ ਦੇ ਵਿੱਚ ਉਹਨਾਂ ਇਹ ਮੰਨਿਆ ਕਿ ਵਿਦੇਸ਼ ਦੇ ਵਿੱਚ ਬੈਠੇ ਇੱਕ ਨੌਜਵਾਨ ਜਿਸ ਦੇ ਵੱਲੋਂ ਇਹਨਾਂ ਨੂੰ ਪੈਸੇ ਭੇਜੇ ਗਏ, ਜਿਸ ਦਾ ਇਹਨਾਂ ਨੇ ਵੈਪਨ ਖਰੀਦਿਆ ਤੇ ਉਸ ਤੋਂ ਬਾਅਦ ਉਕਤ ਵਿਅਕਤੀ ਦਾ ਕਤਲ ਕਰ ਦਿੱਤਾ। ਤੇ ਇਸ ਮਾਮਲੇ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਹੋ ਚੁੱਕੇ ਨੇ ਤੇ ਵਿਦੇਸ਼ ਦੇ ਵਿੱਚ ਬੈਠਾ ਉਹ ਵਿਅਕਤੀ ਜਿਸ ਦੇ ਵੱਲੋਂ ਪੈਸੇ ਦੇ ਕੇ ਕਤਲ ਕਰਵਾਇਆ ਗਿਆ ਸੀ, ਉਸ ਨੂੰ ਵੀ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਨਾਮਜ਼ਦ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਮੈਂ ਪਤਨੀ ਸੁਖਰਾਜ ਸਿੰਘ, ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ ਤੋਂ। ਦੋ ਦਿਨ ਪਹਿਲਾਂ ਮੇਰੇ ਪਤੀ ਦਾ ਸ਼ਰੇਆਮ ਕਤਲ ਕਤਲ ਹੋਇਆ ਪਿੰਡ ਦੀ ਸੱਥ ਦੇ ਵਿਚਾਲੇ। ਅੱਜ ਦੋ ਦਿਨ ਹੋ ਗਏ, ਮੇਰੇ ਪਤੀ ਦੀ ਡੈੱਡ ਬੋਡੀ ਹਸਪਤਾਲ 'ਚ ਪਈ ਆ। ਹਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਕੋਈ ਦੋਸ਼ੀ ਨਹੀਂ ਫੜਿਆ ਗਿਆ। ਮੈਨੂੰ ਛੇਤੀ ਤੋਂ ਛੇਤੀ ਇਨਸਾਫ ਚਾਹੀਦਾ। ਮੇਰੇ ਦੋ ਬੱਚੇ ਆ, ਮੇਰੇ ਪਰਿਵਾਰ ਆ, ਸਾਰਿਆਂ ਨੂੰ ਖਤਰਾ, ਮੇਰੀ ਜਾਨ ਨੂੰ ਵੀ ਖਤਰਾ ਹੈ। ਦੋ ਦਿਨ ਹੋ ਗਏ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਸਾਰੇ ਸ਼ਰੇਆਮ ਘੁੰਮ ਰਹੇ ਆ। ਮੈਨੂੰ ਛੇਤੀ ਤੋਂ ਛੇਤੀ ਇਨਸਾਫ ਚਾਹੀਦਾ ਤਾਂ ਕਿ ਮੈਂ ਆਪਦੇ ਹਸਬੈਂਡ ਦੀ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਕਰ ਸਕਾਂ। ਮੇਰੀ ਪ੍ਰਸ਼ਾਸਨ ਤੇ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰੇ ਪਤੀ ਦੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ।
ਬੱਲੂਆਣੇ ਇੱਕ ਮਾਮਲਾ ਸਾਹਮਣੇ ਆਇਆ ਸੀ, ਮਰਡਰ ਹੋਇਆ ਸੀਗਾ, ਹੁਣ ਤੱਕ ਕੀ ਅਪਡੇਟ ਹੈ? ਬਾਹਰ ਤੋਂ ਬੈਠੇ ਬੰਦੇ ਨੇ ਪੈਸੇ ਦੇ ਕੇ ਮਰਡਰ ਕਰਾਇਆ ਕਹਿੰਦੇ।
ਅ, ਜੀ ਇਹ ਦੋ ਤਰੀਕ ਨੂੰ ਮੁਕੱਦਮਾ ਨੰਬਰ ਵੀਹ ਅੰਡਰ ਸੈਕਸ਼ਨ ਇੱਕ ਸੌ ਤਿੰਨ, ਜੋ ਕਿ ਮਰਡਰ ਦੇ ਇਕੁਇਵਲੈਂਟ ਸੈਕਸ਼ਨਸ ਹੈਗੇ ਆ, ਥਾਣਾ ਸਦਰ ਬਠਿੰਡਾ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ, ਜਿਸ ਦੇ ਵਿੱਚ ਸੁਖਰਾਜ ਸਿੰਘ ਦਾ ਜੋ ਬੱਲੂਆਣਾ ਪਿੰਡ ਦੇ ਵਿੱਚ ਕਤਲ ਹੋਇਆ ਸੀਗਾ, ਉਸ ਸੰਬੰਧੀ ਇਹ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ। ਤੇ ਲਾਸਟ ਡੇਜ਼ ਅਸੀਂ ਜਿਹੜਾ ਇਹਦੇ ਵਿੱਚ ਦੋ ਦੋਸ਼ੀ ਕੁਲਦੀਪ ਸਿੰਘ ਏਲੀਅਸ ਕਾਲਾ ਤੇ ਬਲਕਾਰ ਸਿੰਘ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਅ, ਜਦੋਂ ਕੀਤੀ ਤਾਂ ਇੰਟਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਨਿਕਲ ਕੇ ਗੱਲ ਆਈ ਕਿ ਹਰਪ੍ਰੀਤ ਸਿੰਘ, ਜੋ ਕਿ ਕੁਲਦੀਪ ਸਿੰਘ ਦੀ ਮਾਸੀ ਦਾ ਲੜਕਾ ਹੈ ਤੇ ਅ, ਫਿਲਹਾਲ ਜਿਹੜਾ ਹੈਗਾ ਯੂ ਐਸ ਏ ਦੇ ਵਿੱਚ ਰਹਿੰਦਾ, ਉਸਨੇ ਇਹਨਾਂ ਨੂੰ ਜਿਹੜਾ ਸੀਗਾ ਅ, ਜਿਹੜਾ ਮਰਨ ਵਾਲਾ ਸੀਗਾ, ਪਹਿਲਾਂ ਇਹਨੂੰ ਮੋਬਾਈਲ ਦੇ ਉੱਪਰ ਕਾਫੀ ਧਮਕੀਆਂ ਭਰੇ ਮੈਸੇਜ ਕੀਤੇ ਸੀਗੇ ਤੇ ਬਾ ਫਿਰ ਉਸ ਤੋਂ ਬਾਅਦ ਇਹਨਾਂ ਨੇ ਕੁਲਦੀਪ ਸਿੰਘ ਕਾਲੇ ਨੂੰ ਜਿਹੜੇ ਹੈਗੇ ਨੇ ਇਹਦੇ ਵਿੱਚ ਪੈਸੇ ਵੀ ਭੇਜੇ ਸੀਗੇ, ਜਿਸ ਤੋਂ ਬਾਅਦ ਇਹਨਾਂ ਨੇ ਵੈਪਨ ਜਿਹੜਾ ਅ, ਉਸ ਪੈਸਿਆਂ ਦਾ ਲੈ ਕੇ ਜਿਹੜਾ ਹੈਗਾ ਸੁਖਰਾਜ ਸਿੰਘ ਦਾ ਕਤਲ ਕਰ ਦਿੱਤਾ ਸੀਗਾ। ਸੋ ਜਿਹੜਾ ਹਰਪ੍ਰੀਤ ਸਿੰਘ, ਜੋ ਕੁਲਦੀਪ ਸਿੰਘ ਕਾਲਾ ਦੇ ਮਾਸੀ ਦਾ ਲੜਕਾ ਤੇ ਪਿੰਡ ਬੱਲੂਆਣੇ ਦਾ ਰਹਿਣ ਵਾਲਾ ਸੀਗਾ ਤੇ ਹੁਣ ਇਸ ਟਾਈਮ ਯੂ ਐਸ ਏ ਦੇ ਵਿੱਚ ਰਹਿੰਦਾ, ਉਸ ਨੂੰ ਇਸ ਮੁ- ਮੁਕੱਦਮਾ ਦੇ ਵਿੱਚ ਅਸੀਂ ਨਾਮਜ਼ਦ ਕੀਤਾ। ਇਸ ਤੋਂ ਇਲਾਵਾ ਇਹਦੇ ਵਿੱਚ ਦੋ ਦੋਸ਼ੀ ਹੋਰ, ਪਰਮਜੀਤ ਸਿੰਘ ਏਲੀਅਸ ਪਰਮ ਤੇ ਇੱਕ ਦੋਸ਼ੀ ਜਿਹੜਾ ਬਲਦੀਪ ਸਿੰਘ ਏਲੀਅਸ ਬੱਬੀ, ਉਹਨੂੰ ਅਸੀਂ ਮੁਕੱਦਮਾ ਦੇ ਵਿੱਚ ਨਾਮਜ਼ਦ ਕੀਤਾ। ਟੋਟਲ ਹੁਣ ਤਿੰਨ ਦੋਸ਼ੀ ਹੋਰ ਨਾਮਜ਼ਦ ਕੀਤੇ ਨੇ ਤੇ ਇਹ ਫਰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਜਿਹੜੀ ਕਰ ਰਹੇ ਹਾਂ ਤੇ ਇਹਦੇ ਵਿੱਚ ਹੁਣ ਅਸੀਂ ਅਗਲੇ ਦੋਸ਼ੀਆਂ ਦੀ ਛਾਪੇ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਰ, ਟਾਰਗੇਟ ਕਿਲਿੰਗ ਕਹਿ ਸਕਦੇ ਆਪਾਂ ਇਹਨੂੰ, ਬਾਹਰ ਬੈਠ ਕੇ ਸਾਜ਼ਿਸ਼ ਰਚਨਾ ਨੂੰ ਕਤਲ ਦੇ ਵਿੱਚ?
ਅ, ਬ- ਬਿਲਕੁਲ, ਜਿਹੜਾ ਇਹ ਹਰਪ੍ਰੀਤ ਸਿੰਘ ਸੀਗਾ, ਇਹਨੇ ਕੁਲਦੀਪ ਸਿੰਘ ਕਾਲੇ ਨੂੰ ਅ, ਪਹਿਲਾਂ ਇਹਨੇ ਸੁਖਰਾਜ ਸਿੰਘ ਨਾਲ ਗੱਲ ਕੀਤੀ ਸੀਗੀ। ਇਹਨਾਂ ਦਾ ਜ਼ਮੀਨ ਦੇ ਸੰਬੰਧੀ ਕੋਈ ਝਗੜਾ ਚੱਲ ਰਿਹਾ ਸੀ ਮੋਟਰ ਨੂੰ ਲੈ ਕੇ, ਤਾਂ ਪਹਿਲਾਂ ਇਹਨੇ ਅ, ਸੁਖਰਾਜ ਸਿੰਘ ਨਾਲ ਗੱਲ ਕੀਤੀ ਸੀਗੀ। ਜਦੋਂ ਇਹਨਾਂ ਦਾ ਮਸਲਾ ਨਹੀਂ ਸੁਲਝਿਆ ਤਾਂ ਇਹਨੇ ਕੁਲਦੀਪ ਸਿੰਘ ਕਾਲੇ ਨੂੰ ਜਿਹੜਾ ਹੈਗਾ ਪੈਸੇ ਭੇਜ ਕੇ ਜਿਹੜਾ ਇਹਦਾ ਕਤਲ ਕਰਵਾਇਆ।
ਸਰ, ਅੱਗੇ ਕੀ ਫਰਦਰ ਰਹੇਗਾ? ਜਿਹੜਾ ਬਾਹਰ ਬੰਦਾ ਫੋਰਨ 'ਚ ਬੈਠਾ, ਲਿਆਉਣ ਦੇ ਪ੍ਰੋਸੈਸ ਕੀ ਹੁੰਦੇ ਉਹਨਾਂ ਦੇ?
ਇਹ ਫਰਦਰ ਜਿਹੜਾ ਹੈਗਾ ਅਸੀਂ ਮੁਕੱਦਮਾ ਦੇ ਵਿੱਚ ਨਾਮਜ਼ਦ ਕਰ ਲਿਆ। ਜਿਹੜੇ ਸਾਡੇ ਕੋਲ ਐਵੀਡੈਂਸ ਹੈਗੇ ਨੇ, ਉਹਨਾਂ ਨੂੰ ਲੈ ਕੇ ਅਸੀਂ ਅੱਗੇ ਫਰਦਰ ਜਿਹੜਾ ਕੋਰਟ ਦੇ ਵਿੱਚ ਪਰਸਿਊ ਕਰਾਂਗੇ ਤੇ ਫਰਦਰ ਜਿਹੜਾ ਐਕਸ਼ਨ ਸਾਡੇ ਵੱਲੋਂ ਕੀਤਾ ਜਾਊਗਾ।